ਪਹਿਲਗਾਮ ਹਮਲੇ ਦਾ ਬਦਲਾ ਭਾਰਤ ਨੇ ਲਿਆ, ਜਿਸ ਤੋਂ ਬਾਅਦ ਸਾਰੇ ਦੇਸ਼ ਦੇ ਵਿੱਚ ਖੁਸ਼ੀ ਵੇਖੀ ਗਈ। ਤੇ ਉੱਥੇ ਹੀ ਗੱਲ ਕਰੀਏ ਤਾਂ ਕੁਝ ਥਾਵਾਂ ਤੇ ਦੇਖਿਆ ਗਿਆ ਹਿੰਦੂ ਸੰਗਠਨ ਜਿਹੜੇ ਨੇ ਉਹਨਾਂ ਦੇ ਵੱਲੋਂ, ਹਿੰਦੂ ਨੇਤਾਵਾਂ ਦੇ ਵੱਲੋਂ ਵੇਖਿਆ ਜਾਂਦਾ ਹੈ ਪਾਕਿਸਤਾਨ ਦੇ ਝੰਡੇ ਲਗਾ ਕੇ ਉੱਥੇ ਨਾਅਰੇਬਾਜ਼ੀ ਕੀਤੀ ਜਾਂਦੀ ਹੈ। ਜੀ ਹਾਂ, ਬਿਲਕੁਲ, ਕੁਝ ਤਸਵੀਰਾਂ ਵੀ ਇਸ ਦੀਆਂ ਸਾਹਮਣੇ ਆ ਰਹੀਆਂ ਨੇ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਲਗਾਤਾਰ ਜਿੱਥੇ ਇੱਕ ਪਾਸੇ ਤਲਖੀ ਜੰਗ ਦਾ ਮਾਹੌਲ ਤੇ ਉੱਥੇ ਹੀ ਦੂਸਰੇ ਪਾਸੇ ਹਿੰਦੂ ਸੰਗਠਨ ਦੇ ਵੱਲੋਂ ਇਸ ਦਾ ਦੇਖਿਆ ਜਾ ਰਿਹਾ ਪਾਕਿਸਤਾਨ ਤੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੋ ਲਗਾਤਾਰ ਜਿੱਥੇ ਦੇਖਿਆ ਜਾਂਦਾ ਹੈ 6 ਤੇ 7 ਦੀ ਰਾਤ ਨੂੰ ਭਾਰਤ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਏਅਰ ਸਟ੍ਰਾਈਕ ਕੀਤਾ ਜਾਂਦਾ ਹੈ ਤੇ ਅੱਜ ਪੂਰਾ ਭਾਰਤ ਇਸ ਨੂੰ ਲੈ ਕੇ ਖੁਸ਼ੀਆਂ ਮਨਾ ਰਿਹਾ ਹੈ। ਤੇ ਉੱਥੇ ਹੀ ਇਸ ਦੇ ਚੱਲਦੇ ਅੱਜ ਹਿੰਦੂ ਜਿਹੜੇ ਸੰਗਠਨ ਨੇ ਉਹਨਾਂ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾਂਦੀ ਹੈ ਤੇ ਨਾਲ ਹੀ ਪਾਕਿਸਤਾਨ ਦੇ ਝੰਡੇ ਜ਼ਮੀਨ ਤੇ ਰੱਖ ਕੇ ਪ੍ਰਦਰਸ਼ਨ ਵੀ ਕੀਤਾ ਜਾਂਦਾ ਹੈ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ, ਭਾਰਤ ਦੀ ਔਰ ਜੋ ਵੀ ਅੱਖ ਚੱਕ ਕੇ ਵੇਖੇਗਾ ਉਸ ਦਾ ਇਹੀ ਹਾਲ ਹੋਵੇਗਾ ਤੇ ਅੱਤਵਾਦੀਆਂ ਨੂੰ ਹੁਣ ਪਨਾਹ ਨਹੀਂ ਦਿੱਤੀ ਜਾਵੇਗੀ। ਸੋ ਲਗਾਤਾਰ ਜਿੱਥੇ ਇੱਕ ਗੁੱਸਾ ਦੇਖਿਆ ਜਾਂਦਾ ਹੈ, ਤਸਵੀਰਾਂ ਜਲੰਧਰ ਦੀਆਂ ਇਸ ਵੇਲੇ ਸਾਹਮਣੇ ਆ ਰਹੀਆਂ ਨੇ, ਗੁੱਸਾ ਜੋ ਦੇਖਿਆ ਜਾ ਰਿਹਾ ਹੈ ਸਾਫ਼-ਸਾਫ਼ ਜ਼ਾਹਿਰ ਹੋ ਰਿਹਾ ਹੈ, ਖੂਨ ਜੋ ਅੱਖਾਂ ਦੇ ਵਿੱਚ ਉਤਰਿਆ, ਇਹ ਚੀਜ਼ ਸਾਫ਼-ਸਾਫ਼ ਦੇਖਿਆ ਜਾ ਰਿਹਾ ਹੈ ਕਿ ਕਿੰਜ ਜਦੋਂ ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ ਤੇ ਭਾਰਤ ਦੇ ਵਿੱਚ ਹਰ ਕਿਸੇ ਨੂੰ ਇੰਤਜ਼ਾਰ ਸੀਗਾ ਕਿ ਭਾਰਤ ਸਰਕਾਰ ਹੁਣ ਇਸ ਦਾ ਬਦਲਾ ਕਿਸ ਤਰੀਕੇ ਨਾਲ ਤੇ ਕਦੋਂ ਲਵੇਗੀ। ਤਾਂ ਓਪਰੇਸ਼ਨ ਸਿੰਦੂਰ ਕਰਕੇ ਭਾਰਤ ਸਰਕਾਰ ਦੇ ਵੱਲੋਂ ਇਸ ਦਾ ਬਦਲਾ ਲਿੱਤਾ ਗਿਆ ਤੇ ਕਈ ਸਾਰੇ ਜਿਹੜੇ ਅੱਤਵਾਦੀ ਨੇ ਉਹਨਾਂ ਨੂੰ ਉਡਾ ਦਿੱਤਾ ਗਿਆ। ਸੋ ਲਗਾਤਾਰ ਇਸ ਵੇਲੇ ਦੀਆਂ ਜਲੰਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਤਾਂ ਗੱਲਬਾਤ ਕਰਦੇ ਹਾਂ ਉੱਥੇ ਹਿੰਦੂ ਨੇਤਾ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਇਹ ਸੁਣਾ ਦਿੰਦੇ ਹਾਂ।
ਸਰਜੀਕਲ ਸਟ੍ਰਾਈਕ ਹੋਈ ਹੈ, ਅਸੀਂ ਸਾਰੇ ਪੂਰੇ ਹਿੰਦੂ ਸੰਗਠਨ ਇਹਦਾ ਪੁਰਜ਼ੋਰ ਸਮਰਥਨ ਕਰਦੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿਹੜਾ ਇਹ ਕਦਮ ਚੱਕਿਆ, 140 ਕਰੋੜ ਭਾਰਤੀਆਂ ਦੇ ਮਨ ਦੇ ਵਿੱਚ ਇੱਕ ਜਿਹੜੀ ਉਹ ਘੁੱਟਣ ਸੀਗੀ ਉਹ ਦੂਰ ਕੀਤੀ ਗਈ ਹੈ। ਤੇ ਮੋਦੀ ਜੀ ਨੂੰ ਇੱਕ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਸਾਰੇ ਹਰ ਤਰ੍ਹਾਂ ਤੁਹਾਡੇ ਨਾਲ ਹੈ, ਤਨੋਂ ਮਨੋਂ ਧਨੋਂ ਅਸੀਂ ਸਾਰੇ ਤੁਹਾਡੇ ਨਾਲ ਹੈ। ਹੁਣ ਇੱਕ ਵਾਰੀ ਪਾਕਿਸਤਾਨ ਦਾ ਜਿਹੜਾ ਪੂਰਾ ਮਲੀਆ ਮੇਟ ਕਰਕੇ ਇਹਦਾ ਨਾਮੋ ਨਿਸ਼ਾਨ ਦੁਨੀਆ ਦੇ ਨਕਸ਼ੇ ਤੋਂ ਮਿਟਾ ਦੇਣਾ ਚਾਹੀਦਾ, ਕਿਉਂਕਿ ਇਹ ਬਾਜ ਆਉਣ ਵਾਲੇ ਦੇਸ਼ ਨਹੀਂ ਹੈ। ਆਏ ਦਿਨ ਹੀ ਇਹਨਾਂ ਨੇ ਘੱਟੋ ਘੱਟ 10-15 ਵਾਰੀ ਕਦੀ ਪੁਲਵਾਮਾ ਹਮਲਾ, ਕਦੀ ਪਹਿਲਗਾਮ ਹਮਲਾ, ਕਦੀ ਸਾਡੇ ਸੰਸਦ ਦੇ ਉੱਤੇ ਹਮਲਾ, ਕਦੀ 26/11 ਮੁੰਬਈ ਦਾ ਹਮਲਾ, ਕਿੰਨੇ ਹੀ ਹਮਲੇ ਸਾਡੇ ਤੇ ਕਰਵਾ ਚੁੱਕਾ ਹੈ, ਕਿੰਨੇ ਹੀ ਸਾਡੇ ਦੇਸ਼ ਵਾਸੀਆਂ ਨੂੰ ਇਹ ਸ਼ਹੀਦ ਕਰ ਚੁੱਕਾ ਹੈ। ਇਹ ਜਿਹੜਾ ਉਹਨਾਂ ਨੇ ਧਰਮ ਪੁੱਛ ਕੇ ਸਾਡੇ ਪਹਿਲਗਾਮ ਦੇ ਵਿੱਚ ਹਿੰਦੁਸਤਾਨੀਆਂ ਨੂੰ ਮਾਰਿਆ ਸੀ, ਸਾਡੀਆਂ ਧੀਆਂ ਭੈਣਾਂ ਦਾ ਸਿੰਦੂਰ ਮਿਟਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਉਹਦਾ ਹੁਣ ਓਪਰੇਸ਼ਨ ਸਿੰਦੂਰ ਕਰਕੇ ਭਾਰਤ ਨੇ ਪੂਰਾ ਜਵਾਬ ਦੇ ਦਿੱਤਾ। ਤੇ ਅੱਗੇ ਤੋਂ ਇਦਾਂ ਦੀ ਹਰਕਤ ਕਰਨ ਲੱਗੇ ਤੇ 500 ਨਹੀਂ 1000 ਵਾਰੀ ਸੋਚਣਗੇ, ਜਿੱਦਾਂ ਦਾ ਹੁਣ ਉਹਨਾਂ ਦਾ ਹਾਲ ਹੋਣ ਵਾਲਾ ਹੈ। ਜੈ ਸ਼੍ਰੀ ਰਾਮ। ਅੱਜ ਦੀ ਜਿਹੜੀ ਸਰਜੀਕਲ ਸਟ੍ਰਾਈਕ ਹੋਈ ਹੈ, ਅਸੀਂ ਸਾਰੇ ਪੂਰੇ ਹਿੰਦੂ ਸੰਗਠਨ ਇਹਦਾ ਪੁਰਜ਼ੋਰ ਸਮਰਥਨ ਕਰਦੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿਹੜਾ ਇਹ ਕਦਮ ਚੱਕਿਆ, 140 ਕਰੋੜ ਭਾਰਤੀਆਂ ਦੇ ਮਨ ਦੇ ਵਿੱਚ ਇੱਕ ਜਿਹੜੀ ਉਹ ਘੁਟਨ ਸੀਗੀ, ਉਹ ਦੂਰ ਕੀਤੀ ਗਈ ਹੈ। ਤੇ ਮੋਦੀ ਜੀ ਨੂੰ ਇੱਕ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਸਾਰੇ ਹਰ ਤਰ੍ਹਾਂ ਤੁਹਾਡੇ ਨਾਲ ਹੈ, ਤਨੋਂ ਮਨੋਂ ਧਨੋਂ ਅਸੀਂ ਸਾਰੇ ਤੁਹਾਡੇ ਨਾਲ ਹੈ। ਹੁਣ ਇੱਕ ਵਾਰੀ ਪਾਕਿਸਤਾਨ ਦਾ ਜਿਹੜਾ ਪੂਰਾ ਮਲੀਆ ਮੇਟ ਕਰਕੇ ਇਹਦਾ ਨਾਮੋ ਨਿਸ਼ਾਨ ਦੁਨੀਆ ਦੇ ਨਕਸ਼ੇ ਤੋਂ ਮਿਟਾ ਦੇਣਾ ਚਾਹੀਦਾ, ਕਿਉਂਕਿ ਇਹ ਬਾਜ ਆਉਣ ਵਾਲੇ ਦੇਸ਼ ਨਹੀਂ ਹੈ। ਆਏ ਦਿਨ ਹੀ ਇਹਨਾਂ ਨੇ ਘੱਟੋ ਘੱਟ 10-15 ਵਾਰੀ ਕਦੀ ਪੁਲਵਾਮਾ ਹਮਲਾ, ਕਦੀ ਪਹਿਲਗਾਮ ਹਮਲਾ, ਕਦੀ ਸਾਡੇ ਸੰਸਦ ਦੇ ਉੱਤੇ ਹਮਲਾ, ਕਦੀ 26/11 ਮੁੰਬਈ ਦਾ ਹਮਲਾ, ਕਿੰਨੇ ਹੀ ਹਮਲੇ ਸਾਡੇ ਤੇ ਕਰਵਾ ਚੁੱਕਾ ਹੈ, ਕਿੰਨੇ ਹੀ ਸਾਡੇ ਦੇਸ਼ ਵਾਸੀਆਂ ਨੂੰ ਇਹ ਸ਼ਹੀਦ ਕਰ ਚੁੱਕਾ। ਇਹ ਜਿਹੜਾ ਉਹਨਾਂ ਨੇ ਧਰਮ ਪੁੱਛ ਕੇ ਸਾਡੇ ਪਹਿਲਗਾਮ ਦੇ ਵਿੱਚ ਹਿੰਦੁਸਤਾਨੀਆਂ ਨੂੰ ਮਾਰਿਆ ਸੀ, ਸਾਡੀਆਂ ਧੀਆਂ ਭੈਣਾਂ ਦਾ ਸੰਦੂਰ ਮਿਟਾਉਣ ਦੀ ਕੋਸ਼ਿਸ਼ ਕੀਤੀ ਸੀ, ਤੇ ਉਹਦਾ ਹੁਣ ਓਪਰੇਸ਼ਨ ਸਿੰਦੂਰ ਕਰਕੇ ਭਾਰਤ ਨੇ ਪੂਰਾ ਜਵਾਬ ਦੇ ਦਿੱਤਾ। ਤੇ ਅੱਗੇ ਤੋਂ ਇਦਾਂ ਦੀ ਹਰਕਤ ਕਰਨ ਲੱਗੇ ਤੇ 500 ਨਹੀਂ 1000 ਵਾਰੀ ਸੋਚਣਗੇ, ਜਿੱਦਾਂ ਦਾ ਹੁਣ ਉਹਨਾਂ ਦਾ ਹਾਲ ਹੋਣ ਵਾਲਾ ਹੈ। ਜੈ ਸ਼੍ਰੀ ਰਾਮ।
ਹਾਂ ਸਰ, ਪ੍ਰੋਟੈਸਟ ਕਰ ਰਹੇ ਹੋ ਆਜ਼ਾਦ ਵਾਲਾ?
ਇਹ ਜਿਹੜੀ ਸਰਕਾਰ ਵੱਲੋਂ, ਨਰਿੰਦਰ ਮੋਦੀ ਜੀ ਵੱਲੋਂ ਔਰ ਸਾਡੀ ਜਿਹੜੀ ਦੇਸ਼ ਦੀ ਆਰਮੀ ਹੈ ਇਹਨਾਂ ਵੱਲੋਂ ਬਹੁਤ ਹੀ ਜਿਹੜਾ ਇੱਕ ਵਧੀਆ ਉਪਰਾਲਾ, ਜਿਹੜਾ ਕਿ ਸਾਡੇ ਜਿਹੜੇ ਹਿੰਦੂ ਸਮਾਜ ਦੇ ਆਗੂ ਜਿਹੜੇ ਸ਼ਹੀਦ ਹੋਏ ਸੀ ਪਹਿਲਗਾਮ ਦੇ ਵਿੱਚ, ਉਹਦਾ ਬਦਲਾ ਦਿੱਤਾ ਗਿਆ ਔਰ ਸ਼ਰੇਆਮ ਉਹਨਾਂ ਨੂੰ ਉਹਨਾਂ ਦੀਆਂ ਜਾਤ ਪੁੱਛ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ। ਜਿਹੜੇ ਟੂਰਿਸਟ ਵਿਚਾਰੇ ਆਪਣੇ ਘਰੋਂ ਇੱਕ ਘੁੰਮਣ ਫਿਰਨ ਗਏ ਸੀਗੇ, ਉਹਨਾਂ ਦੇ ਨਾਲ ਇੰਨੀ ਹੀ ਮਤਲਬ ਕਿ ਇਹਨਾਂ ਨੇ ਇੰਨਾ ਬੁਰਾ ਸਲੂਕ ਕੀਤਾ ਔਰ ਉਹ ਜਿਹੜੇ ਸ਼ਹੀਦ ਸੀ, ਅੱਜ ਉਹਨਾਂ ਦੇ ਪਰਿਵਾਰਾਂ ਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਉਹਨਾਂ ਦੇ ਪਰਿਵਾਰਾਂ ਦੀ ਜੋ ਮੰਗ ਸੀਗੀ ਕਿ ਪਾਕਿਸਤਾਨ ਕੋਲੋਂ ਬਦਲਾ ਲਿੱਤਾ ਜਾਵੇ, ਅੱਜ ਪਾਕਿਸਤਾਨ ਕੋਲੋਂ ਜਿਹੜਾ ਬਦਲਾ ਉਹ ਸਰਜੀਕਲ ਸਟ੍ਰਾਈਕ ਜਿਹੜੀ ਕੀਤੀ ਰਾਤ, ਔਰ ਉਹ ਬਦਲਾ ਲਿਆ ਗਿਆ। ਔਰ ਜਿੰਨੇ ਵੀ ਪਾਕਿਸਤਾਨ ਦੇ ਵਿੱਚ ਇਹਨਾਂ ਦੇ ਮੁੱਲਿਆਂ ਦੇ ਟਿਕਾਣੇ ਸੀਗੇ, ਜਿੰਨੀਆਂ ਵੀ ਉੱਥੇ ਮਦਰਸੇ ਸੀਗੀਆਂ, ਜਿੰਨੀਆਂ ਵੀ ਜਿਨ੍ਹਾਂ ਦੇ ਵਿੱਚ ਅੱਤਵਾਦੀ ਟ੍ਰੇਨਿੰਗ ਲੈਂਦੇ ਸੀਗੇ, ਉਹ ਸਾਰੀਆਂ ਖਤਮ ਕਰ ਦਿੱਤੀਆਂ ਗਈਆਂ। ਔਰ ਅਸੀਂ ਅੱਗੋਂ ਵੀ ਇਹੀ ਚਾਹੁੰਦੇ ਆ ਵੀ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਇਹ ਅੱਤਵਾਦੀ ਪਲਦੇ ਆ, ਜਿੰਨੇ ਵੀ ਅੱਤਵਾਦੀ ਨੇ, ਇਹਨਾਂ ਨੂੰ ਬਿਲਕੁਲ ਖਤਮ ਕਰ ਦੇਣਾ ਚਾਹੀਦਾ, ਕਿਉਂਕਿ ਇਹ ਕੈਂਸਰ ਦੀ ਬਿਮਾਰੀ ਵਾਂਗ ਦੇਸ਼ ਦੇ ਵਿੱਚ ਦੇਸ਼ ਦੀ ਏਕਤਾ ਅਖੰਡਤਾ ਨੂੰ ਭੰਗ ਕਰਨ ਦੀ ਜਿਹੜੀ ਸਾਜ਼ਿਸ਼ ਰਚਦੇ ਨੇ। ਆਏ ਦਿਨ ਗੋਲੀਬਾਰੀ ਹੁੰਦੀ ਹੈ, ਆਏ ਦਿਨ ਕਦੇ ਸਾਡੇ ਆਰਮੀ ਦੇ ਬੰਦੇ ਨੂੰ ਫੜ ਲਿਆ ਜਾਂਦਾ, ਆਏ ਦਿਨ ਕੋਈ ਨਾ ਕੋਈ ਘਟਨਾ ਜਿਹੜੀ ਕੀਤੀ ਜਾਂਦੀ ਹੈ। ਅੱਜ ਸਮੂਹ ਹਿੰਦੂ ਸੰਗਠਨ ਸਾਡੇ ਮਨੋਜ ਨਾਨਾਈ ਦੀ ਅਗਵਾਈ ਦੇ ਵਿੱਚ ਗੋਪਾਲ ਨਗਰ ਦੇ ਵਿੱਚ ਸਾਰੇ ਹਿੰਦੂ ਸਮਾਜ ਨੂੰ ਨਾਲ ਲੈ ਕੇ ਇੱਥੇ ਇੱਕ ਪ੍ਰੋਟੈਸਟ ਜਿਹੜਾ ਉਹ ਕੀਤਾ ਗਿਆ। ਔਰ ਨਰਿੰਦਰ ਭਾਈ ਮੋਦੀ ਜੀ, ਅਮਿਤ ਸ਼ਾਹ ਜੀ ਨੂੰ ਇਸ ਚੀਜ਼ ਦੀ ਅਸੀਂ ਵਧਾਈ ਦਿੰਦੇ ਹਾਂ ਕਿ ਤੁਸੀਂ ਜਿਹੜਾ ਇਹ ਕੰਮ ਕੀਤਾ, ਇਹਦੇ ਵਿੱਚ ਹਿੰਦੂਆਂ ਨੂੰ ਔਰ ਹਿੰਦੂਆਂ ਦੇ ਨਾਲ ਜੋ ਹੋਇਆ ਧੱਕਾ, ਜੋ ਇਸ ਵੇਲੇ ਹਿੰਦੂ ਆਪਣੇ ਆਪ ਨੂੰ ਇੱਕ ਡਰ ਮਹਿਸੂਸ ਕਰ ਰਿਹਾ ਸੀਗਾ, ਹੁਣ ਹਿੰਦੂਆਂ ਨੂੰ ਇਹ ਲੱਗਦਾ ਕਿ ਜਿਹੜੀ ਸੈਂਟਰ ਸਰਕਾਰ ਆ ਉਹ ਹਿੰਦੂਆਂ ਲਈ ਵਚਨਬੱਧ ਆ ਔਰ ਹਮੇਸ਼ਾ ਹਿੰਦੂਆਂ ਲਈ ਕੰਮ ਕਰ ਰਹੀ ਆ।
ਜਿੰਨੇ ਵੀ ਲੋਕ ਪੰਜਾਬ ਦੇ ਵਿੱਚ ਖਾਲਿਸਤਾਨੀ ਲੈ ਲਓ, ਪਾਕਿਸਤਾਨੀ ਲੈ ਲਓ, ਬੰਗਲਾਦੇਸ਼ੀ ਲੈ ਲਓ, ਬੈਠ ਕੇ ਪੰਜਾਬ ਦੇ ਵਿੱਚ ਪੰਜਾਬ ਦਾ ਖਾ ਕੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ, ਉਹਨਾਂ ਨੂੰ ਤੁਰੰਤ ਜਿਹੜਾ ਆ ਪਾਕਿਸਤਾਨ ਭੇਜਣਾ ਚਾਹੀਦਾ, ਨਹੀਂ ਤੇ ਉਹਨਾਂ ਨੂੰ ਇੱਥੇ ਗੋਲੀ ਮਾਰ ਦੇਣੀ ਚਾਹੀਦੀ ਆ। ਜੈ ਸ਼੍ਰੀ ਰਾਮ।